Punjab roadways ਦੀ ਬੱਸ ਅਤੇ ਟਿੱਪਰ ਵਿਚਕਾਰ ਹੋਈ ਜ਼ੋਰਦਾਰ ਟੱਕਰ। ਸਵਾਰੀਆਂ 'ਚ ਪੈ ਗਿਆ ਚੀਕ ਚਿਹਾੜਾ। ਬੱਸ ਦਾ ਡਰਾਈਵਰ ਹੋਇਆ ਗੰਭੀਰ ਜ਼ਖਮੀ। ਬੱਸ ਦਾ ਮੂਹਰਲਾ ਹਿੱਸਾ ਹੋਇਆ ਚਕਨਾਚੂਰ। ਸਵਾਰੀਆਂ ਬਚੀਆਂ ਵਾਲ-ਵਾਲ। ਟਿੱਪਰ ਬੱਸ ਨੂੰ ਕਰ ਰਿਹਾ ਸੀ ਓਵਰਟੇਕ। ਸੜਕ ਵਿਚਕਾਰ ਉਸ ਸਮੇਂ ਚੀਕ ਚਿਹਾੜਾ ਮਚ ਗਿਆ ਜਦੋਂ ਸਵਾਰੀਆਂ ਦੇ ਨਾਲ ਭਰੀ punjab roadways ਦੀ ਬੱਸ ਦੇ ਵਿੱਚ ਜ਼ੋਰਦਾਰ ਆ ਕੇ ਟਿੱਪਰ ਵੱਜਿਆ, ਤਾਂ ਉਸ ਤੋਂ ਬਾਅਦ ਬੱਸ ਦਾ ਮੂਹਰਲਾ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਸਵਾਰੀਆਂ ਦੇ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ, ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਹਾਲਾਂਕਿ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਡਰਾਈਵਰ ਜਿਹੜਾ ਕਿ ਗੰਭੀਰ ਜ਼ਖਮੀ ਜ਼ਰੂਰ ਹੋਇਆ, ਜਿਸ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ। ਹਾਲਾਂਕਿ ਦੋ ਤੋਂ ਤਿੰਨ ਸਵਾਰੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਡਰਾਈਵਰ ਵਾਲੀ ਸਾਈਡ ਵਾਲਾ ਹਿੱਸਾ ਬੁਰੀ ਤਰ੍ਹਾਂ ਦੇ ਨੁਕਸਾਨਿਆ ਗਿਆ, ਤਾਂ ਡਰਾਈਵਰ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਡਰਾਈਵਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਸਮਾਣਾ ਪਟਿਆਲਾ ਰੋਡ ਤੇ ਪਿੰਡ ਫਤਿਹਪੁਰ ਨੇੜੇ ਇਹ punjab roadways ਦੀ ਬੱਸ ਅਤੇ ਟਿੱਪਰ ਵਿਚਕਾਰ ਜ਼ੋਰਦਾਰ ਟੱਕਰ ਹੁੰਦੀ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ punjab roadways ਦੀ ਬੱਸ ਜਿਹੜੀ ਕਿ ਚੰਡੀਗੜ੍ਹ ਤੋਂ ਹਿਸਾਰ ਵੱਲ ਜਾ ਰਹੀ ਸੀ, ਤਾਂ ਫਤਿਹਪੁਰ ਦੇ ਨੇੜੇ ਹੀ ਟਿੱਪਰ ਆਉਂਦਾ ਹੈ। ਤੇਜ਼ ਰਫ਼ਤਾਰ ਦੇ ਵਿੱਚ ਜਿਹੜਾ ਕਿ ਟਿੱਪਰ ਬੱਸ ਨੂੰ ਓਵਰਟੇਕ ਕਰ ਰਿਹਾ ਹੁੰਦਾ, ਤਾਂ ਦੂਜੀ ਸਾਈਡ ਬੱਸ ਦੇ ਇੱਕ ਸਾਈਕਲ ਸਵਾਰ ਵੀ ਹੁੰਦਾ, ਜਿਸ ਨੂੰ ਕਿ ਬੱਸ ਦਾ ਡਰਾਈਵਰ ਬਚਾਉਣ ਦੇ ਚੱਕਰ ਦੇ ਵਿੱਚ ਤਾਂ ਟਿੱਪਰ ਆ ਕੇ ਬੱਸ ਦੇ ਵਿੱਚ ਵੱਜਦਾ ਹੈ ਅਤੇ ਸਾਈਕਲ ਹੈ ਜਿਹੜਾ ਕਿ ਭਾਵੇਂ ਸਾਈਕਲ ਸਵਾਰ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਬਚ ਜਾਂਦਾ ਹੈ ਉਸਦੀ ਜਾਨ, ਪਰ ਉਸਦਾ ਸਾਈਕਲ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਜਾਂਦਾ ਹੈ ਅਤੇ ਬੱਸ ਦਾ ਮੂਹਰਲਾ ਹਿੱਸਾ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਤਾਂ ਸਾਈਕਲ ਸਵਾਰ ਅਤੇ ਬੱਸ ਦੇ ਵਿੱਚ ਸਵਾਰ ਸਵਾਰੀਆਂ ਦੀ ਜਾਨ ਹੈ ਜਿਹੜੀ ਕਿ ਉਹ ਵਾਲ-ਵਾਲ ਬਚ ਜਾਂਦੀ ਹੈ ਅਤੇ ਸੜਕ ਵਿਚਕਾਰ ਹੀ ਇਹ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਤੁਸੀਂ ਵੀ ਸੁਣੋ ਬੱਸ ਦੇ ਵਿੱਚ ਸਵਾਰ ਸਵਾਰੀਆਂ ਦਾ ਤੇ ਹੋਰਨਾਂ ਰਾਹਗੀਰਾਂ ਦਾ ਕੀ ਕੁਝ ਕਹਿਣਾ ਹੈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਕੌਰ।
ਅੱਛਾ ਕਰਮਜੀਤ ਜੀ, ਤੁਸੀਂ ਬੱਸ ਦੇ ਵਿੱਚ ਸੀਗੇ ਤੇ ਜਦੋਂ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ?
ਹਾਂਜੀ। ਮੈਂ ਆਰਾਮ ਨਾਲ ਬੈਠੀ ਸੀ ਅਤੇ ਇੱਕਦਮ ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ, ਅਤੇ ਆਹ ਟਿੱਪਰ ਆਇਆ ਇੱਕਦਮ ਅਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਠੀਕ ਹੈ।
ਅਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ 'ਚ ਸ ਮਤਲਬ ਥੋੜ੍ਹੀ ਟੇਢੀ ਕਰਤੀ, ਪਰ ਸਾਈਕਲ ਵਾਲੇ ਉਹ ਤਾਂ ਬਚ ਗਿਆ ਬੰਦਾ, ਪਰ ਡਰਾਈਵਰ ਦੇ ਕਾਫੀ ਜ਼ਿਆਦਾ ਮਤਲਬ ਸੱਟ ਲੱਗੀ ਹੈ।
ਹੂੰ। ਤੇ ਬੱਸ 'ਚ ਹੋਰ ਵੀ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ?
ਨਹੀਂ, ਸਵਾਰੀਆਂ ਤਾਂ ਬੱਚਤ ਰਹਿ ਗਈ, ਇੰਨਾ ਨਹੀਂ ਹੋਇਆ ਹੈਗਾ ਵੀ, ਕਿਉਂਕਿ ਮੂਹਰੇ ਫਰੰਟ ਵਾਲਾ ਹੀ ਹਿੱਸਾ ਟੁੱਟਿਆ ਸੀ ਜਿੱਥੇ ਡਰਾਈਵਰ ਬੈਠਾ ਸੀ।
ਠੀਕ ਹੈ। ਠੀਕ।
Chardikla Time TV ਲਈ ਸਮਾਣਾ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਦੀ ਖਾਸ ਰਿਪੋਰਟ।